ਮਿੱਤਰੋ, ਜਿਹੜਾ ਟਰੈਕਟਰ ਤੁਹਾਨੂੰ ਅੱਜ ਦਿਖਾਉਣ ਲੱਗਿਆ ਨਾ, ਹਾਲੇ ਤੱਕ ਇਹਦੇ ਮਗਰ ਟਰਾਲੀ ਵੀ ਨਹੀਂ ਪਾਈ ਬਾਈ ਨੇ। ਟਰਾਲੀ ਦੋ ਹਜ਼ਾਰ ਵੀਹ ਮਾਡਲ ਟਰੈਕਟਰ ਆ, ਟਰਾਲੀ ਨਹੀਂ ਹਾਲੇ ਤੱਕ ਪਾਈ। ਉਹ ਤੋਂ ਬਾਅਦ ਧਰਮੇ ਆ ਚੈੱਕ ਕਰਵਾ ਵੀ, ਆ ਲਿੰਕਾਂ ਦਾ ਚੈੱਕ ਕਰਵਾ, ਡਰਾਵਲ ਤੇ ਨਾਲ ਦਾ ਰੰਗ ਹਾਲੇ ਤੱਕ ਖੜਾ। ਕਿਨਾਰੀਆਂ ਦਿਖਾ ਦੇ ਰਿਮਾਂ ਦੀਆਂ, ਕੰਡੀਸ਼ਨ ਦਾ ਦਿਖਾ ਦੇ, ਮਗਰਾੜ ਚੈੱਕ ਕਰਵਾ ਦੇ, ਸਾਰਾ ਓਰੀਜਨਲ ਹੈ। ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਨੇ, ਚਾਰੇ ਟਾਇਰ ਡਬਲ ਡਬਲ ਵੇਟ ਲੱਗੇ ਹੋਏ ਨੇ। ਤੁਸੀਂ ਹੁਣ ਇਹ ਸੋਚਦੇ ਹੋਵੋਗੇ ਇਹਦਾ ਨੰਬਰ ਕਿੱਥੋਂ ਦਾ ਹੈ। ਇਹ ਪੰਜਾਬ ਨੰਬਰ ਹੈ, ਫਸਟ ਪਾਰਟੀ ਦੇ ਨਾਮ ਹੈ ਤੇ ਪਹਿਲੀ ਪਾਰਟੀ ਦੇ ਘਰੇ ਖੜਾ। ਥ੍ਰੀ ਸਪੀਡ ਦੇ ਵਿੱਚ ਹੈ, ਯੂਜੀ ਗੇਅਰ ਦੇ ਵਿੱਚ ਹੈ। ਟਰੈਕਟਰ ਹੈ ਕਿਹੜਾ? ਛਪੰਜਾ ਤੀਹ। ਧਰਮੇ, ਬਹੁਤ ਘੱਟ ਲੱਭਦਾ ਛਪੰਜਾ ਤੀਹ ਟਰੈਕਟਰ, ਜਿਹੜਾ ਆ ਲੱਭ ਗਿਆ। ਪਿੰਡ ਕਿਲੇ ਹਕੀਮੇ 'ਚ ਖੜਾ, ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਨੇ। ਜੇ ਕਿਸੇ ਭਰਾ ਨੇ ਖਰੀਦਣਾ ਹੈ, ਬਾਰਾਂ ਲੱਖ ਰੁਪਇਆ ਬਾਈ ਨੇ ਡਿਮਾਂਡ ਰੱਖੀ ਤੀ, ਕਹਿੰਦਾ ਗਿਆਰਾਂ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚ ਟਰੈਕਟਰ ਛੱਡ ਦੂੰ, ਪਰ ਗਿਆਰਾਂ ਪਝੱਤਰ ਦੇ ਵਿੱਚੋਂ ਵੀ ਤੁਹਾਡਾ ਯਾਰ ਫੁੱਲ ਮਾਣ ਤਾਣ ਕਰਵਾ ਦਾਂਗੇ। ਧਰਮੇ, ਰਿਮ ਚੈੱਕ ਕਰਵਾ ਦੇ, ਹਿੱਸਾ ਚੈੱਕ ਕਰਵਾ ਦੇ, ਪੈਰਦਾਨ ਚੈੱਕ ਕਰਵਾ ਦੇ, ਜਾਣੀ ਕਿ ਇੱਕ ਸੌ ਇੱਕ ਪਰਸੈਂਟ ਟਰੈਕਟਰ ਦੀ ਗਾਰੰਟੀ ਹੈ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ ਛਪੰਜਾ ਤੀਹ, ਤਾਂ ਪਿੰਡ ਕਿਲੇ ਹਕੀਮੇ ਦੇ ਵਿੱਚ ਆਜੋ ਫਟਾਫਟ। ਨਾਂ ਬਾਈ ਦਾ ਲਾਡੀ ਆ, ਬਟੂਹੇ ਵਾਲੀ ਸੜਕ ਦੇ ਉੱਪਰ ਬਾਈ ਦਾ ਘਰ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ, ਕਰੋ ਡਾਇਲ ਕਰਾਂ।